ਮੇਰੀ ਪੰਜਾਬ ਚ 8ਵਾਂ ਰੈਂਕ ਆਇਆ ਜੀ ਪੰਜਾਬ ਵਿੱਚ ਕੰਨਾਂ ਚ ਕਿਹੜੀ ਰੈਂਕ ਕੰਨਾਂ ਚ ਮੇਰਾ ਇਹ ਟਾਪਰ ਹੈ ਕੰਨਾਂ ਚ ਵਿੱਚ ਕਿੰਨੀ ਮਿਹਨਤ ਕਰਨੀ ਪਈ ਤਾਂ ਲਈ ਮੈਂ ਜਿਹੜੇ ਬਹੁਤ ਕਰਿਆ ਮਤਲਬ ਰੋਜ਼ ਦੇ 5 ਤੋਂ 6 ਘੰਟੇ ਪੜ੍ਹਨਾ ਜੀ ਉਹ ਤੋਂ ਇਲਾਵਾ ਜੇ ਪੇਪਰ ਐਗਜ਼ਾਮ ਦੇ ਟਾਈਮ ਚੋ ਵਧਾ ਕੇ 8-8 ਘੰਟੇ ਤੱਕ ਵੀ ਪੜ੍ਹਨਾ ਜੀ ਸਾਰਾ ਸਾਲ ਮਿਹਨਤ ਕਰੀ ਬੜੀ ਸੈਲਫ ਸਟਡੀ ਦਾ ਵੀ ਟੂਲ ਬੰਦੇ ਰੱਖੀ ਟਿਊਸ਼ਨ ਵੀ ਇੱਕ ਸਬਜੈਕਟ ਦੀ ਰੱਖੀ ਸੀ ਬਾਕੀ ਸਾਰੇ ਸਬਜੈਕਟ ਆਪ ਹੀ ਇਹ ਕਰੇ ਨੇ ਸੈਲਫ ਸਟਡੀ ਕਰੇ ਪਹਿਲਾਂ ਹੀ ਇੱਕ ਟਾਰਗੇਟ ਸੈੱਟ ਕੀਤਾ ਸੀ ਸਵਾਲਾਂ ਦੇ ਹਾਂਜੀ ਸ਼ੁਰੂ ਤਾਂ ਮਤਲਬ ਸੀਗਾ ਵੀ ਐਚ ਮੈਰਿਟਾ ਵਿੱਚ 10ਵੀਂ ਚ ਮੇਰੀ ਆਈ ਸੀ ਜ਼ਿੰਮੇਤਾ ਉਮੀਦ ਸੀ ਵੀ ਇਸ ਸਾਲ ਵੀ ਆਉਗਾਂ ਅੱਗੇ ਕੀ ਹੈ ਮਤਲਬ ਅੱਗੇ ਜੀ ਉਹਨੇ ਬੀਟੈਕ ਕਰਕੇ ਕੰਪਿਊਟਰ ਸਾਇੰਸ ਦੀ ਫੀਲਡ ਚ ਇੱਕ ਵੈਬ ਡਿਵੈਲਪਰ ਬਣਨਾ ਚਾਹੁੰਦਾ ਹੈ ਜਿਹੜੇ ਪੇਰੈਂਟਸ ਦਾ ਕਿੰਨਾ ਕੋਰਪੋਰਟ ਹੈ ਪੇਰੈਂਟਸ ਨੇ ਹੀ ਬਹੁਤ ਸਪੋਰਟ ਕਰਿਆ ਜਿਵੇਂ ਹਰ ਪਾਸੋਂ ਪੈਸੇ ਮੈਂ ਮਾਰਦੀ ਕਦੇ ਵੀ ਮੈਨੂੰ ਡਾਊਨ ਨਹੀਂ ਹੁੰਦਾ ਹਰ ਵਾਰ ਹਿੰਮਤ ਦਈ ਸਾਡੀ ਕਿੰਨਾ ਮੋਬਾਈਲ ਤੋਂ ਕਿੰਨੀ ਪੂਰੀ ਬਣਾ ਰੱਖੀ ਕਿ ਅੱਜ ਕੱਲ੍ਹ ਦੇ ਬੱਚੇ ਸੋਸ਼ਲ ਮੀਡੀਆ ਵਿੱਚ ਬਹੁਤ ਫਸੇ ਹੋਏ ਨੇ ਉਸ ਤੋਂ ਮੋਬਾਈਲ ਜਿਵੇਂ ਨਵੰ ਜਿਲਕ ਨੂੰ ਯੂਜ਼ ਕਰ ਰਿਹਾ ਮੈਂ ਉਹ ਮਤਲਬ ਮਦਦਰੀ ਸੀ ਤੇ ਉਹ ਬੱਚੇ ਵੀ ਨੇ ਜਿਹੜੇ ਹੁਣ ਖੱਲੇ ਵੀ ਸੋਸ਼ਲ ਮੀਡੀਆ ਦੇ ਵਿੱਚ ਜਿਆਦਾ ਟਾਈਮ ਵੇਸਟ ਕਰਦੇ ਨੇ ਪੜਾਈ ਉਹ ਨਹੀਂ ਉਹਨਾਂ ਨੂੰ ਕੀ ਕਰੇ ਉਹਨਾਂ ਲਈ ਵੀ ਸੋਸ਼ਲ ਮੀਡੀਆ ਨੂੰ ਜੇ ਸਹੀ ਤਰੀਕੇ ਨਾਲ ਦੇਖੋ ਫਿਰ ਫਾਇਦੇ ਵੀ ਆ ਸਕਦੇ ਜਿਵੇਂ ਉਹ ਪੜਾਈ ਦਾ ਕੰਟੈਂਟ ਲੱਭੋਗੇ ਸਿਰਫ ਜਿੱਦਾਂ ਤੁਹਾਡੇ ਲਈ ਫਾਇਦੇਮੰਦ ਵੀ ਹੈ ਤੇ ਜੇ ਨਹੀਂ ਲੱਭੋਗੇ ਫਿਰ ਨੁਕਸਾਨ ਵੀ ਬਰਾਬਰ ਹੁੰਦੀ ਮੇਰਾ ਪੋਤਾ ਜੀ ਮੇਰਾ ਤੇ ਪਰਿਵਾਰ ਕੀ ਆਪਣਾ ਜੀ ਮੇਰਾ ਟੈਕਸੀ ਡਰਾਈਵ ਰੰਗ ਮੈਂ ਕਿਸ ਤਰ੍ਹਾਂ ਲੱਗਦਾ ਅੱਜ ਬੱਚੇ ਨੇ ਸ਼ਹਿਰ ਚ ਟਾਪ ਕੀਤਾ ਪੰਜਾਬ ਦਾ ਟਾਪ ਨੰਬਰ ਆਇਆ ਜੀ ਸਾਨੂੰ ਬਹੁਤ ਖੁਸ਼ੀ ਹੋਈ ਜੀ ਵੱਡਾ ਬੱਚਾ ਫਸਟ ਆਇਆ ਸਾਡੇ ਮਨ ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਕਿੰਨੀ ਕਿ ਬੱਚੇ ਨੇ ਮਿਹਨਤ ਕੀਤੀ ਦੇਖੋ ਸਾਡੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ ਜੀ ਤਾਂ ਉਹ ਵੀ 12 14 ਕਿ ਵੜਦਾ ਰਿਹਾ ਹੈ ਤੜਕੇ ਉੱਠਣਾ ਦੇਖਣਾ ਫਿਰ 5 ਵਜੇ 4 ਵਜੇ ਪੜ੍ਹਦੇ ਹੁੰਦੇ ਸੀ ਹਰ ਟਾਈਮ ਜੀ ਇਹ ਹਰ ਟਾਈਮ ਟੈਨਸ਼ਨ ਆ ਬਾਈ ਵੱਡੇ ਪੜ੍ਹਾਈ ਦੀ ਜੀ ਇਹ ਮਿਹਨਤ ਦਾ ਫਲ ਮਿਲਿਆ ਮਾਨੂੰ ਨੰਤਰਾ ਫਲ ਬਹੁਤ ਜ਼ਿਆਦਾ ਮਿਲਿਆ ਹਾਂ ਜੀ ਜੋ ਬੱਚੇ ਮਿਹਨਤ ਕੀਤੀ ਆ ਸਾਨੂੰ ਇਹ ਪੂਰਾ ਫਲ ਮਿਲਿਆ ਹਾਂ ਜੀ ਜਿਵੇਂ ਅਕੱਲ ਬੱਚੇ ਮੋਬਾਈਲ ਦੇ ਉੱਤੇ ਲੱਗੇ ਰਹਿੰਦੇ ਆ ਗੇਮ ਦੇ ਵਿੱਚ ਤੇ ਤੁਸੀਂ ਕੀ ਸਮਝਦੇ ਹੋ ਕਿੱਦਾਂ ਨੇ ਨਾ ਜੇ ਗੇਮ ਕੋਈ ਨਹੀਂ ਦੇਖੀਏਗੀ

जिसमें से हमारे सभी स्ट्रीम्स मेडिकल नॉन मेडिकल ह्यूमैनिटीज कॉमर्स सब में जितने भी टॉपर्स हैं दे हैव स्कोर्ड मोर देन मेंसेंट और जो हमारे आज के शाइनिंग टैम हैं वो हैं मास्टर सिंह जिन्होंने नॉन मेडिकल स्ट्रीम में मार्क्स हासिल किए हैं एंड इन एडिशन टू दैट प्रभजोत ने एट्थ पोजीशन हासिल की है पूरी स्टेट में इसके अलावा सर अगर हम बात करें मेडिकल की तो जो हमारी टॉपर है नवजोत कौर शी हैज स्कोर्ड बाय द टॉपर ऑफ कॉमर्स स्ट्रीम विद एंड इन द नाइनटी स्ट्रीम It is 83% backed by Harman Chodkar. Apart from that, uh, five other students have got more than 90%, and uh, we are very happy, extremely happy, and thankful to God for this graceful occasion. <laughs> ਕਿੰਨੀ ਕਿ ਮਿਹਨਤ ਕਰਨੀ ਪਈ ਤਾਂ ਲਈ ਮੈਂ ਜੇ ਬਹੁਤ ਕਰਿਆ ਮਤਲਬ ਰੋਜ਼ ਦੇ 5 ਤੋਂ 6 ਘੰਟੇ ਪੜ੍ਹਨਾ ਹੀ ਉਹ ਤੋਂ ਇਲਾਵਾ ਜੇ ਪੇਪਰ ਐਗਜ਼ਾਮ ਦੇ ਟਾਈਮ ਚ ਉਹ ਬਰਾ ਕੇ ਸਾਟਾ 8 ਘੰਟੇ ਤੱਕ ਵੀ ਪੜ੍ਹਨਾ ਹੀ ਸਾਰਾ ਸਾਲ ਮਿਹਨਤ ਕਰੀ ਬੜੀ ਸੈਲਫ ਸਟਡੀ ਨਾਲ ਟੁੱਟੂ ਰੱਖੀ ਟਿਊਸ਼ਨ ਵੀ ਇੱਕ ਸਬਜੈਕਟ ਦੀ ਰੱਖੀ ਉਸੇ ਬਾਅਦ ਕੀ ਸਾਰੇ ਸਬਜੈਕਟ ਆਪ ਇਹ ਕਰੇ ਨੇ ਸੈਲਫ ਸਟਡੀ ਕਰੇ ਪਹਿਲਾਂ ਇੱਕ ਟਾਰਗੇਟ ਸੈੱਟ ਕੀਤਾ ਸੀ ਸਵਾਲੀ ਹਾਂਜੀ ਸ਼ੁਰੂਤ ਮਤਲਬ ਸੀਗਾ ਵੀ ਐਚ ਮੈਰਿਟਾ ਵਿੱਚ 10ਵੀਂ ਜੇ ਮੇਰੀ ਆਈ ਸੀ ਜਿੰਮੇਤਾ ਉਮੀਦ ਸੀ ਇਸ ਸਾਲ ਵੀ ਆਉਗੇ ਅੱਗੇ ਕੀ ਹੈ ਮਤਲਬ ਅੱਗੇ ਜੀ ਉਹਨੇ ਬੀਟੈਕ ਕਰਕੇ ਕੰ ਇੱਕ ਵੈਬ ਡਿਵੈਲਪਰ ਬਣਨਾ ਚਾਹੁੰਦਾ ਹੈ। ਤੇ ਪੇਰੈਂਟਸ ਦਾ ਕਿੰਨਾ ਕੋਰ ਗਿਆ? ਪੇਰੈਂਟਸ ਨੇ ਹੀ ਬਹੁਤ ਸਪੋਰਟ ਕਰਿਆ ਜੀ ਮੈਂ ਹਰ ਪਾਸੋਂ ਪੈਸੇ ਮੇਰੀ ਬਿਮਾਰੀ। ਕਦੇ ਵੀ ਮੈਨੂੰ ਡਾਊਨ ਨਹੀਂ ਹੁੰਦਾ ਹਰ ਵਾਰ ਹਿੰਮਤ ਦਈ ਸਾਡੀ। ਕਿੰਨਾ ਮੋਬਾਈਲ ਤੋਂ ਕਿੰਨੀ ਦੂਰੀ ਬਣਾ ਰੱਖੀ ਕਿ ਅੱਜ ਕੱਲ੍ਹ ਤੇ ਬੱਚੇ ਸੋਸ਼ਲ ਮੀਡੀਆ ਵਿੱਚ ਬਹੁਤ ਫਸੇ ਹੋਏ ਨੇ ਉਸ ਤੋਂ। ਮੋਬਾਈਲ ਜੀ ਮੈਂ ਨਵੰਬਰ ਤੋਂ ਬਾਅਦ ਜਿੰਨੇ ਮੇਰੇ ਅਕਾਊਂਟ ਗੋਟ ਸੀ ਉਹ ਕਿੱਜੇ ਦੱਸੀ ਉਹ ਮੈਂ ਛੱਡ ਦਿੱਤਾ ਸੀ 5-6 ਮਹੀਨੇ। ਬਿਲਕੁਲ ਨਹੀਂ ਯੂਜ਼ ਕਰਿਆ ਮੈਂ। ਉਹ ਮਤਲਬ ਬਦਦੂਰੀ ਸੀ। ਤੇ ਉਹ ਬੱਚੇ ਵੀ ਨੇ ਜਿਹੜੇ ਹੁਣ ਉਹਨਾਂ ਆਈ ਵੀ ਸੋਸ਼ਲ ਮੀਡੀਆ ਨੂੰ ਜੇ ਸਹੀ ਤਰੀਕੇ ਨਾਲ ਦੇਖੋ ਫਿਰ ਫਾਇਦੇ ਵੀ ਆ ਸਕਦੇ ਜਿਵੇਂ ਉੱਚ ਪੜ੍ਹਾਈ ਦਾ ਕੰਟੈਂਟ ਲੱਭੋ ਕਿਸੇ ਰੂਪ ਵਿੱਚ ਤਾਂ ਫਿਰ ਲਈ ਫਾਇਦੇਮੰਦ ਵੀ ਹੈ ਤੇ ਜੇ ਨਹੀਂ ਲੱਭੋ ਤਾਂ ਨੁਕਸਾਨ ਵੀ ਬਰਾਬਰ ਹੁੰਦੀ ਹੈ ਮੇਰਾ ਪੁੱਤ ਆ ਗਿਆ ਮੇਰਾ ਤੇ ਪਰਿਵਾਰ ਕੀ ਆਪਣਾ ਮੇਰਾ ਟੈਕਸੀ ਡਰਾਈਵਰ ਅੰਮ੍ਰਿਤਸਰ ਕਿਸ ਤਰ੍ਹਾਂ ਲੱਗਦਾ ਅੱਜ ਬੱਚੇ ਨੇ ਸ਼ਹਿਰ ਚ ਟਾਪ ਕੀਤਾ ਪੰਜਾਬ ਦਾ ਟਾਪ ਨੰਬਰ ਆਇਆ ਜੀ ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਇੱਕ ਸਾਨੂੰ ਡਰਾਈਵਰ ਹੋਣ ਦੇ ਤੌਰ ਤੇ ਸਾਡਾ ਬੱਚਾ ਫਸਟ ਆਇਆ ਸਾਡੇ ਮਨ ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਕਿੰਨੀ ਬੱਚੇ ਨੇ ਮਿਹਨਤ ਕੀਤੀ ਸਾਡੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਜ ਯਾਤਰਾ ਵੀ 12 14 ਕਿ ਵੜਦਾ ਰਿਹਾ ਹੈ ਤੜਕੇ ਉਠਣਾ ਦੇਖਣਾ ਫਿਰ 5 ਵਜੇ 4 ਵਜੇ ਪੜਦੇ ਹੁੰਦੇ ਸੀ ਹਰ ਟਾਈਮ ਜੀ ਇਹ ਹਰ ਟਾਈਮ ਟੈਨਸ਼ਨ ਬਾਈ ਵੱਡੇ ਪੜਾਈ ਦੀ ਜੀ ਇਹ ਮੰਨਤਰਾ ਫਲ ਮਿਲਿਆ ਮੈਨੂੰ ਮੰਨਤਰਾ ਫਲ ਬਹੁਤ ਜ਼ਿਆਦਾ ਮਿਲਿਆ ਹਾਂ ਜੀ ਜੋ ਬੱਚੇ ਮੰਨਤ ਕੀਤੀ ਆ ਸਾਨੂੰ ਇਹ ਪੂਰਾ ਫਲ ਮਿਲਿਆ ਹਾਂ ਜੀ ਜਿਵੇਂ ਅੱਜ ਕੱਲ ਬੱਚੇ ਮੋਬਾਈਲ ਦੇ ਉੱਤੇ ਲੱਗੇ ਰਹਿੰਦੇ ਆ ਗੇਮ ਦਾ ਮੈਨੂੰ ਤੇ ਤੁਸੀਂ ਕੀ ਕਹਿੰਦੇ ਹੋ ਕਿੱਦਾਂ ਨੇ ਪਾਵਰਟੀ ਚ ਨਾ ਜੇ ਗੇਮ ਕੋਈ ਨਹੀਂ ਦੇਖੀਏਗੀ ਨਾ ਗੇਮ ਮੋਬਾਈਲ ਤੇ ਲੱਗੇ ਲੱਗਾਈਏ ਇਹ ਇੰਨਾ ਮੋਬਾਈਲ ਫੜੇ ਆ ਤਾਂ ਇਹਨੇ ਲਿਆਈ ਨਹੀਂ